ਯੋਜਕ। ਯੋਜਕ ਦਾ ਅਰਥ ਹੁੰਦਾ ਜੋੜਨਾ। ਜਿਹੜੇ ਸ਼ਬਦ ਵਾਕ ਵਿੱਚ ਦੋ ਸ਼ਬਦਾਂ ਨੂੰ ਜਾਂ ਵਾਕਾਂ ਨੂੰ ਆਪਸ ਵਿੱਚ ਜੋੜਨ, ਜਿਵੇਂ ਰਾਮ ਅਤੇ ਸ਼ਾਮ, ਦੋ ਸ਼ਬਦ ਹੋ ਗਏ, ਅਤੇ ਨਾਲ ਵਾਕ ਨੂੰ ਪੂਰਾ ਕੀਤਾ ਗਿਆ ਵਾ, ਤਾਂ ਇਹਦਾ ਮਤਲਬ ਇਹ ਕੀ ਆ? ਯੋਜਕ। ਉਹ ਚੁੱਪਚਾਪ ਖੇਡਦਾ ਰਿਹਾ ਅਤੇ ਦੂਜੇ ਅੱਧ ਵਿੱਚ 6 ਗੋਲ ਹੋਣ ਕਾਰਨ ਉਹਦਾ ਅਹਿਮ ਯੋਗਦਾਨ ਸੀ। ਅਤੇ ਜਿਹੜਾ ਲੱਗ ਗਿਆ, ਉਹਦੇ ਨਾਲ ਯੋਜਕ ਬਣ ਗਿਆ। ਯੋਜਕ ਦੋ ਤਰ੍ਹਾਂ ਦੇ ਨੇ, ਇੱਕ ਹੈਗੇ ਨੇ ਸਮਾਨ ਯੋਜਕ, ਇੱਕ ਹੈਗੇ ਨੇ ਅਧੀਨ ਯੋਜਕ। ਸਮਾਨ ਯੋਜਕ, ਜਿਵੇਂ ਨਾਂ ਤੋਂ ਹੀ ਪਤਾ ਲੱਗ ਗਿਆ, ਜਿਹੜਾ ਯੋਜਕ ਸਮਾਨ ਜਾਂ ਬਰਾਬਰ ਦੇ ਸ਼ਬਦਾਂ ਨੂੰ ਜਾਂ ਵਾਕਾਂ ਨੂੰ ਜੋੜੇ, ਸਮਾਨ ਯੋਜਕ ਹੈ। ਜਿਵੇਂ ਇਸ ਬੁੱਤ ਦੇ ਦੋ ਨਹੀਂ ਸਗੋਂ ਚਾਰ ਹੱਥ ਹਨ ਅਤੇ ਚੌਹਾਂ ਹੱਥਾਂ ਵਿੱਚ ਹੀ ਹਾਕੀ ਸਟਿੱਕਾਂ ਹਨ। ਰਾਣੀ ਅਤੇ ਮੀਨਾ ਦਾ ਕੱਦ ਇੱਕੋ ਜਿਹਾ ਹੈ। ਚਾਹ ਵੀ ਪੀਓ ਅਤੇ ਰੋਟੀ ਵੀ ਖਾਓ। ਸਮਾਨ ਯੋਜਕ ਹੋ ਗਏ ਨਾ, ਰਾਣੀ ਅਤੇ ਮੀਨਾ, ਚਾਹ ਵੀ ਪੀਓ ਅਤੇ ਰੋਟੀ ਵੀ ਖਾਓ। ਇਸੇ ਤਰੀਕੇ ਨਾਲ ਜਿਹੜਾ ਅਧੀਨ ਹੁੰਦਾ, ਉਹ ਵਾਕ ਦੇ ਵਿੱਚ ਨਾ ਦੋ ਭਾਗ ਹੋ ਜਾਂਦੇ ਨੇ। ਇੱਕ ਹਿੱਸਾ ਵਾਕ ਦਾ ਪ੍ਰਧਾਨ ਹੋ ਜਾਂਦਾ ਅਤੇ ਇੱਕ ਉਹਦੇ ਅਧੀਨ ਹੋ ਜਾਂਦਾ। ਜਿਵੇਂ ਭਾਵੇਂ ਉਹ ਗਰੀਬ ਹੈ ਫਿਰ ਵੀ ਇਮਾਨਦਾਰ ਹੈ। ਫਿਰ ਵੀ ਵਾਕ ਇੱਕੋ ਹੀ ਆ, ਭਾਵੇਂ ਉਹ ਗਰੀਬ ਹੈ ਫਿਰ ਵੀ ਇਮਾਨਦਾਰ ਹੈ, ਅਤੇ ਦੂਸਰਾ ਮੈਂ ਜਾਣਦਾ ਵਾਂ ਕਿ ਤੂੰ ਕਿੰਨੇ ਕੁ ਪਾਣੀ 'ਚ ਆ। ਆਪਣੀ 8ਵੀਂ ਜਮਾਤ ਦੀ ਜਿਹੜੀ ਕਿਤਾਬ ਆ ਨਾ, ਉਹਦੇ ਵਿੱਚ ਆਪਣੇ ਕੋਲੇ ਪਾਠ 18 ਵਾ, ਹਾਕੀ ਦਾ ਜਾਦੂਗਰ ਧਿਆਨ ਚੰਦ। ਉਹਦੇ ਵਿੱਚ ਸਮਾਨ ਯੋਜਕ ਅਤੇ ਅਧੀਨ ਯੋਜਕ ਦੀਆਂ ਕਿਸਮਾਂ ਦੱਸੀਆਂ ਗਈਆਂ ਅਤੇ ਉਦਾਹਰਨਾਂ ਦਿੱਤੀਆਂ ਗਈਆਂ ਨੇ। ਜਿਵੇਂ ਹੁਣ ਸਮਾਨ ਯੋਜਕ ਦੀ ਉਹਨਾਂ ਨੇ ਉਦਾਹਰਨ ਦਿੱਤੀ ਆ, ਇਸ ਬੁੱਤ ਦੇ ਦੋ ਨਹੀਂ ਸਗੋਂ ਚਾਰ ਹੱਥ ਹਨ ਅਤੇ ਚੌਹਾਂ ਵਿੱਚ ਹੀ ਹਾਕੀ ਸਟਿੱਕਾਂ ਹਨ। ਦੂਸਰੀ ਉਹਨਾਂ ਨੇ ਉਦਾਹਰਨ ਦਿੱਤੀ ਆ, ਸਾਰਾ ਮੈਚ ਤਣਾਅਪੂਰਨ ਵਾਤਾਵਰਨ 'ਚ ਖੇਡਿਆ ਗਿਆ, ਪਰ ਇਹ ਸਾਰਾ ਤਣਾਅ ਧਿਆਨ ਚੰਦ ਦੀ ਜਾਦੂਗਰੀ ਨੁਮਾ ਖੇਡ ਵਿੱਚ ਸਭ ਨੂੰ ਭੁੱਲ ਭੁਲਾ ਗਿਆ।
ਦੂਸਰਾ ਅਧੀਨ ਯੋਜਕ ਦੇ ਵਿੱਚ ਉਹਨਾਂ ਨੇ ਕੀ ਕਿਹਾ ਵਾ ਕਿ ਹਿਟਲਰ ਬਾਹਰ ਬੈਠਾ ਦੰਦ ਕਰੀਚ ਰਿਹਾ ਸੀ ਅਤੇ ਅੰਦਰ ਉਸ ਦੀ ਟੀਮ ਦੇ ਖਿਡਾਰੀ ਪੂਰੀ ਤਰ੍ਹਾਂ ਬੇਵੱਸ ਸਨ, ਕਿਉਂਕਿ ਮੈਚ ਦੇ ਪਹਿਲੇ ਅੱਧ ਵਿੱਚ ਹੀ ਉਹਨਾਂ ਵਿਰੁੱਧ 8 ਗੋਲ ਹੋ ਚੁੱਕੇ ਸਨ। ਇਹ ਹੁਣ ਵਾਕ ਇੱਕੋ ਹੀ ਆ, ਠੀਕ ਹੈ ਨਾ? ਵਾਕ ਇੱਕੋ ਹੀ ਆ, ਉਹਦੇ ਵਿੱਚੋਂ ਇੱਕ ਹਿੱਸਾ ਪ੍ਰਧਾਨ ਆ ਤੇ ਇੱਕ ਉਹਦੇ ਅਧੀਨ ਆ। ਇਸੇ ਕਰਕੇ ਇਹਨੂੰ ਅਧੀਨ ਯੋਜਕ ਕਹਿੰਦੇ ਆ। ਦੂਸਰੀ ਉਦਾਹਰਨ ਦੇਖ ਲਓ। ਇੱਕ ਵਾਰ ਦਰਸ਼ਕਾਂ ਨੂੰ ਸ਼ੱਕ ਪੈ ਗਿਆ ਕਿ ਧਿਆਨ ਚੰਦ ਦੀ ਹਾਕੀ ਨਾਲ ਕੋਈ ਚੁੰਬਕੀ ਸ਼ੈ ਚਿਪਕਾਈ ਹੋਈ ਹੈ, ਤਾਂ ਹੀ ਤਾਂ ਗੇਂਦ ਉਹਦੇ ਨਾਲੋਂ ਲਹਿੰਦੀ ਨਹੀਂ। ਗੱਲ ਇੱਕੋ ਹੀ ਚੱਲ ਰਹੀ ਆ, ਵਾਕ ਇੱਕੋ ਹੀ ਚੱਲ ਰਿਹਾ ਵਾ, ਉਹਦੇ ਵਿੱਚ ਥੋੜ੍ਹਾ ਜਿਹਾ ਹਿੱਸਾ ਪ੍ਰਧਾਨ ਹੋ ਜਾਂਦਾ ਵਾ ਅਤੇ ਬਾਕੀ ਉਹਦੇ ਅਧੀਨ ਹੋ ਜਾਂਦਾ। ਜਿਵੇਂ ਇੱਕ ਵਾਰੀ ਦਰਸ਼ਕਾਂ ਨੂੰ ਸ਼ੱਕ ਪੈ ਗਿਆ ਕਿ ਧਿਆਨ ਚੰਦ ਦੀ ਹਾਕੀ ਨਾਲ ਕੋਈ ਚੁੰਬਕੀ ਸ਼ੈ ਚਿਪਕਾਈ ਹੋਈ ਹੈ, ਤਾਂ ਹੀ ਤਾਂ ਗੇਂਦ ਉਹਦੇ ਨਾਲੋਂ ਲਹਿੰਦੀ ਨਹੀਂ। ਠੀਕ ਹੈ ਨਾ? ਜਦੋਂ, ਕਿ, ਤਾਂ ਹੀ, ਕਿਉਂਕਿ, ਇਹ ਸਾਰੇ ਕੀ ਨੇ? ਅਧੀਨ। ਅਤੇ ਸਮਾਨ ਦੇ ਵਿੱਚ ਹੁੰਦਾ ਉਹ ਆਪਾਂ ਬਲੈਕ ਬੋਰਡ 'ਤੇ ਦੇਖੋ ਸਾਹਮਣੇ, ਚਾਹ ਵੀ ਪੀਓ, ਰੋਟੀ ਵੀ ਖਾਓ। ਜਦੋਂ ਚਾਹ ਵੀ ਪੀਓ, ਰੋਟੀ ਵੀ ਖਾਓ, ਦੋਨੇ ਆ ਗਏ ਸਮਾਨ ਜੇ ਆ ਗਏ ਵਾਕ ਹੈ ਨਾ ਦੋ, ਉਹਨਾਂ ਦੋਨਾਂ ਵਾਕਾਂ ਨੂੰ ਆਪਾਂ ਤੇ ਦੇ ਨਾਲ ਜੋੜਤਾ। ਇੱਕ ਪਾਸੇ ਰਾਣੀ ਆ, ਇੱਕ ਪਾਸੇ ਮੀਨਾ ਵਾ, ਉਹਨੂੰ ਆਪਾਂ ਅਤੇ ਨਾਲ ਜੋੜ ਦਿੱਤਾ, ਤਾਂ ਉਹ ਕੀ ਬਣ ਗਏ ਸਾਡੇ ਕੋਲੇ? ਸਮਾਨ ਯੋਜਕ। ਪਰ ਜਦੋਂ ਵਾਕ ਇੱਕੋ ਹੀ ਆ, ਹੁਣ ਦੇਖੋ, ਭਾਵੇਂ ਉਹ ਗਰੀਬ ਹੈ ਫਿਰ ਵੀ ਇਮਾਨਦਾਰ ਹੈ, ਇਹਦਾ ਮਤਲਬ ਰਾਣੀ ਅਤੇ ਮੀਨਾ ਦੀ ਤਰ੍ਹਾਂ ਅੱਡ ਅੱਡ ਥੋੜ੍ਹੋ ਆ, ਚਾਹ ਅਤੇ ਰੋਟੀ ਦੀ ਤਰ੍ਹਾਂ ਅੱਡ ਅੱਡ ਥੋੜ੍ਹੋ ਆ, ਠੀਕ ਹੈ ਨਾ? ਗੱਲ ਤਾਂ ਇੱਕੋ ਵਾਕ ਦੇ ਵਿੱਚ ਇੱਕੋ ਦੇ ਬਾਰੇ ਹੋ ਰਹੀ ਹੈ ਨਾ। ਭਾਵੇਂ ਉਹ ਗਰੀਬ ਹੈ ਫਿਰ ਵੀ ਇਮਾਨਦਾਰ ਹੈ, ਮੈਂ ਜਾਣਦਾ ਹਾਂ ਕਿ ਤੂੰ ਕਿੰਨੇ ਕੁ ਪਾਣੀ ਵਿੱਚ ਹੈ। ਗੱਲ ਤਾਂ ਇੱਕੋ ਦੀ ਹੋ ਰਹੀ ਹੈ ਨਾ, ਉੱਥੇ ਗੱਲ ਹੋ ਰਹੀ ਆ ਚਾਹ ਵੀ ਪੀਓ, ਰੋਟੀ ਵੀ ਖਾਓ, ਹੈ ਨਾ? ਚਾਹ ਅਤੇ ਰੋਟੀ ਅੱਡ ਅੱਡ ਚੀਜ਼ ਹੋ ਗਈਆਂ ਅਤੇ ਤੇ ਨਾਲ ਜੋੜ ਦਿੱਤੀਆਂ। ਜਦੋਂ ਇੱਦਾਂ ਆਪਾਂ ਵਾਕਾਂ ਨੂੰ ਜਾਂ ਸ਼ਬਦਾਂ ਨੂੰ ਜੋੜਦੇ ਹਾਂ ਜਿਹੜੇ ਅਲੱਗ-ਅਲੱਗ ਹੁੰਦੇ ਆ, ਉਹ ਬਣ ਗਏ ਸਮਾਨ। ਜਦੋਂ ਅਧੀਨ ਦੀ ਗੱਲ ਕਰਦੇ ਹਾਂ ਤਾਂ ਵਾਕ ਇੱਕ ਹੀ ਹੁੰਦਾ, ਉਹਦੇ ਵਿੱਚ ਕੁਛ ਹਿੱਸਾ ਪ੍ਰਧਾਨ ਹੋ ਜਾਂਦਾ ਅਤੇ ਕੁਛ ਹਿੱਸਾ ਉਹਦੇ ਅਧੀਨ ਹੋ ਜਾਂਦਾ।